ਨੀਲਕੰਠ ਦੇ ਵਿੱਚ ਜੀ ਜਿਹੜਾ ਸ਼ਿਵਜੀ ਮਹਾਰਾਜ ਜੀ ਦਾ ਮੰਦਿਰ ਹੈ ਜੀ, ਇੱਥੇ 60,000 ਸਾਲ ਪੁਰਾਣਾ ਇੱਕ ਜੀ ਪਿੱਪਲ ਹੈ, ਆਹ ਜਿਹੜਾ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ ਜੀ। ਇਹ ਪਿੱਪਲ ਦੇ ਹੇਠਾਂ ਬਹਿ ਕੇ ਜੀ ਸ਼ਿਵਜੀ ਮਹਾਰਾਜ ਜੀ ਨੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਹੈ। ਅੰਦਰਲੇ ਪਾਸੇ ਵੀਡੀਓ ਬਣਾਉਣੀ ਹੈ ਜਿਹੜੀ ਉਹ ਅਲਾਉਡ ਨਹੀਂ ਹੈਗੀ। ਲਗਭਗ 10 ਤੋਂ ਲੈ ਕੇ 15 ਬੰਦਿਆਂ ਦੇ ਜੱਫੇ ਦੇ ਵਿੱਚ ਇਹ ਜਿਹੜਾ ਪਿੱਪਲ ਹੈ ਇਹ ਆਉਂਦਾ ਜੀ, ਇੰਨਾ ਜ਼ਿਆਦਾ ਮੋਟਾ ਹੈ ਤੇ ਹਲੇ ਵੀ ਅੰਦਰ ਇਹ ਮੌਜੂਦ ਹੈ। ਜਦੋਂ ਤੁਸੀਂ ਨੀਲਕੰਠ ਆਏ, ਸ਼ਿਵਜੀ ਮਹਾਰਾਜ ਜੀ ਦੇ ਮੰਦਿਰ ਦੇ ਵਿੱਚ ਤੁਸੀਂ ਮੱਥਾ ਟੇਕਣ ਆਓਗੇ, ਤਾਂ ਇਹ ਪਿੱਪਲ ਹੈ ਜਿਹੜਾ, ਇਹਦੇ ਦਰਸ਼ਨ ਤੁਸੀਂ ਜ਼ਰੂਰ ਕਰਕੇ ਜਾਇਓ। ਤੇ ਜਿੰਨੇ ਵੀ ਸ਼ਿਵਜੀ ਮਹਾਰਾਜ ਜੀ ਦੇ ਭਗਤ ਨੇ, ਕਮੈਂਟ ਦੇ ਵਿੱਚ ਸ਼ਿਵਜੀ ਮਹਾਰਾਜ ਜੀ ਦੀ ਜੈ ਲਿਖ ਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੁਹਾਡੇ ਵਿਗੜੇ ਜਿਹੜੇ ਕੰਮ ਨੇ ਉਹ ਵੀ ਘਰੇ ਬੈਠਿਆਂ ਦੇ ਬਣ ਜਾਣਗੇ। ਇੰਨੀ ਜ਼ਿਆਦਾ ਸ਼ਿਵਜੀ ਮਹਾਰਾਜ ਜੀ ਨੇ ਇੱਥੇ ਤਪੱਸਿਆ ਕੀਤੀ ਹੈ। ਜੇ ਕੋਈ ਮੋਟੇ ਬੰਦੇ ਨੇ ਤਾਂ ਜ਼ਬਰਦਸਤ ਲੰਬੇ ਬੰਦੇ ਨੇ, ਉਹ 10 ਦੇ ਇਹ ਜੱਫੇ 'ਚ ਆਊਗਾ। ਜੇ ਕੋਈ ਹਲਕੇ ਜਿਹੇ ਬੰਦੇ ਨੇ ਤਾਂ 15 ਬੰਦਿਆਂ ਦੇ ਜੱਫੇ 'ਚ ਆਊਗਾ। 60,000 ਸਾਲ ਤੁਸੀਂ ਐ ਲਾ ਲਓ ਵੀ ਪਿੱਪਲ ਇਹ ਬਹੁਤ ਜ਼ਿਆਦਾ ਫੈਲਿਆ ਹੋਇਆ। ਉਧਰੋਂ ਸੂਰਜ ਪੈ ਰਿਹਾ, ਇਧਰੋਂ ਵੀ ਤੁਹਾਨੂੰ ਦਿਖਾਉਂਦੇ ਆ। ਆਹ ਤੁਸੀਂ ਇਧਰੋਂ ਵੀ ਦੇਖ ਲਓ। ਆਹ ਲਓ ਜੀ, ਪੂਰਾ ਇਹ ਮੰਦਿਰ ਦੇ ਵਿੱਚ ਹੈ। ਹੁਣ ਤੁਹਾਨੂੰ ਚੰਗੇ ਤਰੀਕੇ ਨਾਲ ਇਧਰੋਂ ਵੀ ਆਪਾਂ ਦਿਖਾ ਦਿੰਦੇ ਆ। ਇਧਰੋਂ ਸੂਰਜ ਪੈ ਰਿਹਾ ਸੀ, ਤਾਂ ਕਰਕੇ ਨਹੀਂ ਇਧਰੋਂ ਚੰਗੇ ਤਰੀਕੇ ਨਾਲ ਪਤਾ ਲੱਗਿਆ। ਆਹ ਇਧਰਲੇ ਪਾਸੋਂ ਦੇਖ ਲਓ, ਬਹੁਤ ਜ਼ਿਆਦਾ ਮੋਟਾ ਹੈ ਜੀ, ਬਹੁਤ ਹੀ ਜ਼ਿਆਦਾ ਆ। ਇਧਰੋਂ ਦਿਖਾਉਂਦੇ ਆ ਤੁਹਾਨੂੰ, ਇੱਥੋਂ ਜ਼ੂਮ ਕਰਕੇ ਦਿਖਾ ਦਿੰਦੇ ਆ। ਆਹ ਲਓ ਜੀ, ਆਹ ਚੈੱਕ ਕਰੋ ਜੀ ਤੁਸੀਂ ਤੇ ਦਰਸ਼ਨ ਕਰੋ ਜੀ, ਜਿੱਥੇ ਸਾਕਸ਼ਾਤ ਆਪ ਸ਼ਿਵਜੀ ਮਹਾਰਾਜ ਜੀ ਨੇ ਬਹਿ ਕੇ ਤਪੱਸਿਆ ਕੀਤੀ ਹੈ। ਆਹ ਲਓ ਜੀ, ਕਰ ਲਓ ਚੈੱਕ ਤੇ ਆਇਓ, ਜਦੋਂ ਵੀ ਤੁਸੀਂ ਆਏ ਤਾਂ ਇੱਥੇ ਜ਼ਰੂਰ ਤੁਸੀਂ ਆ ਕੇ ਵੀ ਜਾਇਓ।